ਸਤਿਨਾਮ ਵਾਹਿਗੁਰੂ। ਭੰਗਾਣੀ ਦੇ ਜੰਗ ਵਿੱਚ ਥੋੜ੍ਹੇ ਜਿਹੇ ਸਿੱਖਾਂ ਨੇ ਪਹਾੜੀ ਰਾਜਿਆਂ ਦੀ ਮਿਲਵੀਂ ਫੌਜ ਨੂੰ ਲੱਕ ਤੋੜਵੀਂ ਹਾਰ ਦਿੱਤੀ ਸੀ। ਇਸ ਨਾਲ ਜਿੱਥੇ ਸਿੱਖਾਂ ਦੇ ਹੌਸਲੇ ਬੁਲੰਦ ਹੋਏ, ਉੱਥੇ ਪਹਾੜੀ ਰਾਜਿਆਂ ਨੂੰ ਵੀ ਵਿਸ਼ਵਾਸ ਹੋ ਗਿਆ ਕਿ ਉਹ ਮੁਸਲਮਾਨ ਹਾਕਮਾਂ ਦੀ ਸਹਾਇਤਾ ਦੇ ਬਿਨਾਂ guru gobind singhji ਨਾਲ ਟੱਕਰ ਨਹੀਂ ਲੈ ਸਕਦੇ। ਭੰਗਾਣੀ ਦਾ ਯੁੱਧ ਜਿੱਤਣ ਦੇ ਕੁਝ ਸਮਾਂ ਮਗਰੋਂ ਦਸਮ ਪਿਤਾ ਜੀ ਪੌਂਟਾ ਸਾਹਿਬ ਤੋਂ ਅਨੰਦਪੁਰ ਨੂੰ ਤੁਰ ਪਏ ਅਤੇ ਸਢੌਰੇ ਹੁੰਦੇ ਹੋਏ ਲਾਹੜਪੁਰ ਪੁੱਜੇ। ਇੱਥੇ ਆਪ ਨੇ 13 ਦਿਨ ਡੇਰਾ ਕੀਤਾ ਅਤੇ ਸ਼ਿਕਾਰ ਦਾ ਸ਼ੁਗਲ ਮਾਣਿਆ। ਇੱਥੋਂ ਮਾਨਿਕ ਟਾਬਰਾਂ ਤੇ ਰਾਏਪੁਰ ਗਏ। ਰਾਏਪੁਰ ਦੀ ਰਾਣੀ ਨੇ ਚੰਗੀ ਆਓ ਭਗਤ ਕੀਤੀ ਤੇ ਹੱਥੀਂ ਪ੍ਰਸ਼ਾਦ ਛਕਾਇਆ। ਫੇਰ ਟੋਡਾ, ਨਾਡਾ ਆਦਿ ਪਿੰਡਾਂ ਤੋਂ ਹੁੰਦੇ ਹੋਏ ਆਪ ਢਕੋਲੀ ਪੁੱਜੇ। ਇਹ ਜਗ੍ਹਾ ਹੁਣ ਜ਼ੀਰਕਪੁਰ ਵਿੱਚ ਆਉਂਦੀ ਹੈ। ਉੱਥੇ ਪਾਣੀ ਦੀ ਤੰਗੀ ਸੀ। ਆਪ ਨੇ ਬਾਉਲੀ ਲਗਵਾਈ। ਫਿਰ ਕੋਟਲਾ ਨਿਹੰਗ ਆਏ। ਇੱਥੋਂ ਦੇ ਪਠਾਨਾਂ ਨੇ ਪ੍ਰੇਮ ਨਾਲ ਸੇਵਾ ਕੀਤੀ। ਗੁਰੂ ਜੀ ਨੇ ਉਹਨਾਂ ਨੂੰ ਇੱਕ ਤਲਵਾਰ ਬਖਸ਼ੀ, ਜਿਹੜੀ ਉਹਨਾਂ ਤੇ ਉਹਨਾਂ ਦੀ ਔਲਾਦ ਨੇ ਬੜੇ ਸਤਿਕਾਰ ਨਾਲ ਸਾਂਭ ਕੇ ਰੱਖੀ। ਕੋਟਲਾ ਤੋਂ ਰੋਪੜ, ਘਨੌਲੀ, ਬੁੰਗਾ ਹੁੰਦੇ ਹੋਏ ਕੀਰਤਪੁਰ ਆਏ। ਕੀਰਤਪੁਰੋਂ ਅਨੰਦਪੁਰ ਸਾਹਿਬ ਅਕਤੂਬਰ 1787 ਵਿੱਚ ਪੁੱਜੇ। ਸਤਿਗੁਰੂ ਜੀ ਅਨੰਦਪੁਰ ਲਗਭਗ 3 ਸਾਲਾਂ ਮਗਰੋਂ ਪਰਤੇ ਸਨ। ਇਸ ਸਮੇਂ ਵਿੱਚ ਅਨੰਦਪੁਰ ਬੇਰੌਣਕਾ ਜਿਹਾ ਹੋ ਗਿਆ ਸੀ। Guru gobind singhji ਦੇ ਮੁੜ ਆਉਣ ਨਾਲ ਅਨੰਦਪੁਰ ਵਿੱਚ ਇੱਕ ਵਾਰ ਫੇਰ ਚਹਿਲ-ਪਹਿਲ ਹੋਈ। ਨਵੇਂ ਮਕਾਨਾਂ ਦੀ ਉਸਾਰੀ ਹੋਈ ਤੇ ਵਸੋਂ ਵਿੱਚ ਵਾਧਾ ਹੋਇਆ। ਸਤਿਗੁਰੂ ਜੀ ਦੀ ਲੰਮੀ ਨਜ਼ਰ ਨੇ ਵੇਖ ਲਿਆ ਸੀ ਕਿ ਹੁਣ ਜੰਗ ਦਾ ਮੈਦਾਨ ਅਨੰਦਪੁਰ ਹੀ ਬਣਨਾ ਹੈ। ਅਨੰਦਪੁਰ ਸ਼ਹਿਰ ਨੂੰ ਹੋਣ ਵਾਲੇ ਹਮਲਿਆਂ ਦੀ ਮਾਰ ਤੋਂ ਬਚਾਉਣ ਲਈ ਸਤਿਗੁਰਾਂ ਨੇ ਸਤਲੁਜ ਨਦੀ ਦੇ ਕਿਨਾਰੇ ਨਿਰਮੋਹਗੜ੍ਹ, ਹੋਲਗੜ੍ਹ ਅਤੇ ਲੋਹਗੜ੍ਹ ਕਿਲ੍ਹੇ ਬਣਾਏ। ਚਰਨ ਗੰਗਾ ਦੇ ਕਿਨਾਰੇ ਫਤਿਹਗੜ੍ਹ ਅਤੇ ਉਸ ਤੋਂ ਕੁਝ ਦੂਰ ਕੇਸਗੜ੍ਹ ਅਤੇ ਫਿਰ ਸਭ ਤੋਂ ਉੱਚੀ ਥਾਂ ਉੱਤੇ ਆਨੰਦਗੜ੍ਹ ਨਾਮ ਦੇ ਕਿਲ੍ਹੇ ਬਣਾਏ। ਅਨੰਦਪੁਰ ਵਿੱਚ ਹਥਿਆਰ ਬਣਾਉਣ ਦਾ ਕਾਰਖਾਨਾ ਤਾਂ ਪਹਿਲਾਂ ਹੀ ਲਾ ਦਿੱਤਾ ਸੀ। ਹੁਣ ਉਸ ਵਿੱਚ ਫਿਰ ਜ਼ੋਰ-ਸ਼ੋਰ ਨਾਲ ਕੰਮ ਸ਼ੁਰੂ ਹੋ ਗਿਆ। ਬੰਦੂਕਾਂ ਅਤੇ ਤੋਪਾਂ ਭਾਰੀ ਗਿਣਤੀ ਵਿੱਚ ਬਣਾਈਆਂ ਗਈਆਂ। ਕਿਲ੍ਹਿਆਂ ਦੀ ਉਸਾਰੀ ਇਸ ਢੰਗ ਨਾਲ ਕੀਤੀ ਗਈ ਸੀ ਕਿ ਵੈਰੀ ਦੀਆਂ ਫੌਜਾਂ ਅਨੰਦਪੁਰ ਪੁੱਜ ਨਾ ਸਕਣ। ਇੱਕ ਤੋਂ ਬਾਅਦ ਦੂਜਾ ਕਿਲ੍ਹਾ ਵੈਰੀ ਨੂੰ ਰੋਕਣ ਲਈ ਖਲੋਤਾ ਸੀ। ਪਹਿਲਾਂ ਸਤਲੁਜ ਤੇ ਫਿਰ ਚਰਨ ਗੰਗਾ ਪਾਰ ਕਰਨਾ ਕਿਸੇ ਫੌਜ ਲਈ ਮੁਸ਼ਕਲ ਭਰਿਆ ਕੰਮ ਸੀ।
ਸਿੱਖਾਂ ਵਿੱਚ ਆਤਮ ਵਿਸ਼ਵਾਸ ਭਰਨ ਲਈ ਗੁਰੂ ਸਾਹਿਬ ਨੇ ਹੋਲਾ ਮਹੱਲਾ ਸ਼ੁਰੂ ਕੀਤਾ। ਦਰਅਸਲ ਹੋਲੀ ਭਾਰਤ ਦਾ ਮੌਸਮੀ ਤਿਉਹਾਰ ਹੈ। ਇਸ ਦੇ ਤਿੰਨ ਨਾਮ ਹਨ: ਹੋਲੀ, ਹੋਲਕਾ ਅਤੇ ਹੋਲਾਕਾ। ਬਸੰਤ ਰੁੱਤ ਤੋਂ ਪਹਿਲਾਂ ਪਤਝੜ ਵਿੱਚ ਕੁਝ ਉਦਾਸੀ ਜਿਹੀ ਦਾ ਪ੍ਰਭਾਵ ਪਿਆ ਰਹਿੰਦਾ ਹੈ। ਬਸੰਤ ਦੀ ਖਿੜੀ ਬਹਾਰ ਵਿੱਚ ਪਸ਼ੂ, ਪੰਛੀ ਅਤੇ ਮਨੁੱਖ ਸਭਨਾਂ ਦੇ ਚਿੱਤ ਖਿੜ ਜਾਂਦੇ ਹਨ। ਇੱਕ ਦੂਜੇ ਉੱਤੇ ਰੰਗ ਸੁੱਟ ਕੇ ਲੋਕੀ ਇਹ ਤਿਉਹਾਰ ਮਨਾਉਂਦੇ ਹਨ। ਇਸ ਤਿਉਹਾਰ ਦੀਆਂ ਰੰਗ ਰਲੀਆਂ ਵਧਦੀਆਂ ਵਧਦੀਆਂ ਵਿਕਾਰ ਅਤੇ ਗੰਧ ਵੱਲ ਰੁਚੀ ਫੜ ਗਈਆਂ। ਰੰਗਾਂ ਅਤੇ ਗੰਧ ਨਾਲ ਲਿਬੜੇ ਹੋਏ ਮਨੁੱਖ ਹੋਲੀ ਵਾਲੇ ਦਿਨ ਭੂਤਨੀਆਂ ਦੀ ਤਰ੍ਹਾਂ ਲੱਗਦੇ ਹਨ। ਕਈ ਤਾਂ ਸ਼ਰਾਬਾਂ ਪੀ ਕੇ ਡਾਂਗੋ ਡਾਂਗੀ ਵੀ ਹੋ ਜਾਂਦੇ ਹਨ। ਹੋਲੀ ਨੂੰ ਹਿੰਦੂਆਂ ਦਾ ਤਿਉਹਾਰ ਵੀ ਆਖਿਆ ਜਾਂਦਾ ਹੈ। ਇੱਕ ਪੁਰਾਣਿਕ ਕਥਾ ਅਨੁਸਾਰ ਪ੍ਰਹਿਲਾਦ ਭਗਤ ਦੀ ਭੂਆ ਢੂੰਡਾਂ, ਜਿਸ ਨੂੰ ਹੋਲਿਕਾ ਵੀ ਕਿਹਾ ਜਾਂਦਾ ਹੈ, ਸ਼ਿਵ ਦੇ ਵਰਦਾਨ ਕਰਕੇ ਅੱਗ ਵਿੱਚ ਭਸਮ ਨਹੀਂ ਸੀ ਹੋ ਸਕਦੀ। ਹਰਨਾਕਸ਼ ਨੇ ਪ੍ਰਹਿਲਾਦ ਨੂੰ ਹੋਲਿਕਾ ਦੀ ਗੋਦੀ ਵਿੱਚ ਬਿਠਾ ਕੇ ਲੱਕੜੀਆਂ ਦੇ ਢੇਰ ਨੂੰ ਅੱਗ ਲਾ ਦਿੱਤੀ। ਪਰਮਾਤਮਾ ਦੀ ਕਿਰਪਾ ਨਾਲ ਪ੍ਰਹਿਲਾਦ ਤਾਂ ਬਚ ਗਿਆ, ਪਰ ਹੋਲਿਕਾ ਸੜ ਗਈ। ਹਿੰਦੂ ਫੱਗਣ ਮਹੀਨੇ ਦੀ ਪੂਰਨਮਾਸ਼ੀ ਵਾਲੇ ਦਿਨ ਦੁਸ਼ਟ ਆਤਮਾ ਹੋਲਿਕਾ ਦੀ ਚਿਤਾ ਦੀ ਨਕਲ ਬਣਾ ਕੇ ਸਾੜਦੇ ਹਨ ਅਤੇ ਉਸ ਦੀ ਸੁਆਹ ਉਡਾਉਂਦੇ ਹਨ। Guru Gobind Singhji ਨੇ ਸਿੱਖਾਂ ਨੂੰ ਹੋਲੀ ਮਨਾਉਣ ਤੋਂ ਮਨ੍ਹਾ ਕਰ ਦਿੱਤਾ ਅਤੇ ਹੋਲੀ ਦੀ ਥਾਂ ਹੋਲਾ ਮਹੱਲਾ ਮਨਾਉਣ ਦੀ ਰੀਤ ਚਲਾਈ। ਹੋਲਾ ਦੇ ਅਰਥ ਹਨ ਹਮਲਾ ਅਤੇ ਮਹੱਲਾ ਦੇ ਅਰਥ ਹਨ ਹਮਲੇ ਦੀ ਥਾਂ। ਸਤਿਗੁਰਾਂ ਨੇ ਇਹ ਰੀਤ ਸਿੱਖਾਂ ਵਿੱਚ ਬੀਰ ਰਸ ਭਰਨ ਲਈ ਤੇ ਉਹਨਾਂ ਨੂੰ ਸ਼ਸਤਰ ਅਤੇ ਯੁੱਧ ਵਿੱਦਿਆ ਵਿੱਚ ਨਿਪੁੰਨ ਬਣਾਉਣ ਲਈ ਚਲਾਈ ਸੀ। ਆਪ ਹੋਲੇ ਮਹੱਲੇ ਵਾਲੇ ਦਿਨ ਮੁਖੀ ਸਿੰਘਾਂ ਦੀ ਸਰਦਾਰੀ ਵਿੱਚ ਸਿੰਘਾਂ ਦੇ ਦੋ ਦਲ ਬਣਾ ਕੇ ਇੱਕ ਖਾਸ ਜਗ੍ਹਾ ਤੇ ਕਬਜ਼ਾ ਕਰਨ ਲਈ ਆਖਦੇ ਸਨ। ਸਤਿਗੁਰੂ ਜੀ ਆਪ ਸਿੰਘਾਂ ਦੇ ਫੌਜੀ ਕਰਤੱਵ ਦੇਖਦੇ ਸਨ ਅਤੇ ਜੇਤੂ ਦਲ ਨੂੰ ਸਿਰੋਪਾ ਬਖਸ਼ਦੇ ਸਨ। ਅਨੰਦਪੁਰ ਸਾਹਿਬ ਵਿੱਚ ਅੱਜ ਵੀ ਹੋਲਾ ਮਹੱਲਾ ਬੜੇ ਉਤਸ਼ਾਹ ਅਤੇ ਜੋਸ਼ ਨਾਲ ਮਨਾਇਆ ਜਾਂਦਾ ਹੈ। ਅਸੀਂ ਵੇਖਿਆ ਕਿ ਗੁਰੂ ਸਾਹਿਬ ਨੇ ਹੋਲੀ ਵਰਗੇ ਨਕਾਰਾਤਮਕ ਤਿਉਹਾਰ ਹੋਲਾ ਮਹੱਲਾ ਵਿੱਚ ਬਦਲ ਕੇ ਚੜ੍ਹਦੀ ਕਲਾ ਦਾ ਪ੍ਰਤੀਕ ਬਣਾ ਦਿੱਤਾ। ਐਨੀ ਬੇਮਿਸਾਲ ਵਿਚਾਰਧਾਰਾ ਦੇ ਹੁੰਦਿਆਂ ਸਿੱਖਾਂ ਨੂੰ ਕਾਲਪਨਿਕ ਤੇ ਮਿਥਿਹਾਸਿਕ ਕਹਾਣੀਆਂ ਤੇ ਟਿਕੇ ਤਿਉਹਾਰ ਜਿਵੇਂ ਹੋਲੀ, ਰੱਖੜੀ, ਕਰਵਾ ਚੌਥ ਨੂੰ ਬਿਲਕੁਲ ਨਹੀਂ ਮੰਨਣਾ ਚਾਹੀਦਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।